ਇਲਾਕਿਆਂ ਚੋਂ, ਜ਼ਿਲ੍ਹਿਆਂ ਦੇ ਵਿੱਚੋਂ ਸਰਦਾਰ ਸੁਖਜਿੰਦਰ ਸਿੰਘ ਜੀ ਖੋਸੇ ਦੀ ਅਗਵਾਈ ਦੇ ਵਿੱਚ ਪੁੱਜੇ ਹੋ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮੈਂ ਇੱਕ ਤੁਹਾਡੇ ਨਾਲ ਗੱਲ ਰੱਖਣ ਲੱਗਾ ਕਿ ਮੰਨੂ ਘੁਆਲ ਜੀ ਨੇ ਗੱਲ ਕਹੀ, ਪੱਗ ਦੀ ਵੀ ਗੱਲ ਰੱਖੀ ਕਿ ਪੱਗ ਦੀ ਇੱਜ਼ਤ ਕੀ ਆ, ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਵੀ ਗੱਲ ਰੱਖੀ। ਔਰ ਉਹਦੇ ਨਾਲ ਨਾਲ ਜਦੋਂ 2020 ਦੇ ਵਿੱਚ ਕਾਲੇ ਕਾਨੂੰਨ ਲਾਗੂ ਹੋਏ ਤੇ ਹਰਿਆਣੇ ਦੇ ਵਿੱਚੋਂ punjab ਨੂੰ ਕਿਵੇਂ ਰਸਤੇ ਮਿਲੇ ਔਰ ਕਿਵੇਂ ਇਹਨਾਂ ਨੇ ਹਰਿਆਣੇ ਵਾਲਿਆਂ ਨੇ ਮੱਲਾਂ ਮਾਰੀਆਂ, ਉਦੋਂ ਰਸਤੇ ਦਿੱਤੇ ਸੀ। ਪਰ ਅੱਜ ਇਹ ਹਰਿਆਣੇ ਵਾਲੇ ਤੁਹਾਨੂੰ ਫਿਰ ਦਿੱਲੀ ਵਿੱਚ ਲੈਣ ਵਾਸਤੇ ਆਏ ਕਿ ਜਿਵੇਂ ਵਿਆਹ ਦੇ ਵਿੱਚ ਕੋਈ ਵਿਚੋਲਾ ਬਣਦਾ ਨਾ ਲੜਕੇ ਲੜਕੀ ਦਾ, ਉਹਦਾ ਬੜਾ ਵਧੀਆ ਪਰਿਵਾਰ ਆ, ਪਰ ਮੋਦੀ ਵਾਸਤੇ ਇਹ ਜਿਹੜੀ ਬਰਾਤ ਕਹਿ ਲਓ ਜਾਂ ਸੁਹਾਗਾ ਸਮਾਂ ਕਹਿ ਲਓ, ਔਰ ਹਰਿਆਣੇ ਵਾਲੇ ਆਪ ਅਪੀਲ ਕਰਨ ਆਏ ਆ ਕਿ ਦਿੱਲੀ ਵੱਲ ਨੂੰ ਧਈਆ ਕਰੀਏ। ਔਰ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ। ਜਿਵੇਂ ਨਿਹੰਗ ਸਿੰਘ ਇੱਕ ਪੈਂਤੜਾ ਮਾਰਦੇ ਆ ਨਾ ਗੱਤਕਾ ਖੇਡਣ ਵਾਸਤੇ ਤੇ ਫਿਰ ਜੌਹਰ ਵਿਖਾਉਂਦੇ ਆ। ਔਰ ਇਹ ਮਹਾਪੰਚਾਇਤਾਂ ਜਿਹੜੀਆਂ ਵਾ, ਇੱਕ ਪੈਂਤੜਾ ਮੱਲਣ ਵਾਲੀ ਗੱਲ ਆ, ਔਰ ਫਿਰ ਆਣ ਕੇ ਸ਼ਸਤਰ ਚੁੱਕ ਕੇ ਫਿਰ ਜੌਹਰ ਵਿਖਾਉਣ ਵਾਲੀ ਗੱਲ ਆ ਕਿ ਅਸੀਂ ਦਿੱਲੀ ਜਾਣ ਵਾਸਤੇ ਕਾਮਯਾਬ ਆ। ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਿੰਨੀ ਗੱਲਬਾਤ ਰੱਖੀ ਆ, ਉਦੋਂ ਵੀ ਭਰਾਓ ਸਾਮਰਾਜ ਜਿਹੜੇ ਮੁਗਲ ਸੀ, ਘਰਾਣੇ ਸੀ, ਬੜੇ ਵੱਡੇ ਚੌਧਰੀ ਸੀ, ਉਹ ਜ਼ਮੀਨਾਂ ਸਾਰੀਆਂ ਆਪਣੀਆਂ ਦਿੱਤੀ ਹੋਈ ਵਿਰਾਸਤ ਬਾਬੇ ਨਾਨਕ ਦੀ, ਜਿਹਨੇ ਹਲ ਵਾਹੁਣਾ ਸਿਖਾਇਆ ਆਪਾਂ ਨੂੰ, ਉਹ ਸਾਰੀ ਤੇ ਕਾਮਯਾਬ ਹੋ ਗਏ ਸੀ ਔਰ ਜ਼ਮੀਨਾਂ ਆਪਣੇ ਕਬਜ਼ੇ ਵਿੱਚ ਲੈ ਲਈਆਂ। ਔਰ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਏਦਾਂ ਗੱਲ ਨਹੀਂ ਚੱਲਣੀ, ਹੁਣ ਖਾਲਸਾ ਤਿਆਰ ਕਰਨਾ ਪੈਣਾ। ਔਰ ਖਾਲਸਾ ਤਿਆਰ ਕਰਦਿਆਂ ਕਰਦਿਆਂ ਬਾਪੂ ਤੋਂ ਲੈ ਕੇ ਸਾਰਾ ਪਰਿਵਾਰ ਬੱਚਿਆਂ ਤੱਕ ਸ਼ਹੀਦ ਕਰਵਾ ਲਿਆ, ਪਰ ਜਿਹੜੇ ਅਧੂਰੇ ਕੰਮ ਰਹਿੰਦੇ ਸੀ, ਨੰਦੇੜ ਦੀ ਧਰਤੀ ਤੇ ਜਾ ਕੇ ਦਸਵੇਂ ਪਾਤਸ਼ਾਹ ਨੇ ਬਾਬੇ ਬੰਦਾ ਸਿੰਘ ਬਹਾਦਰ ਨੂੰ ਵਾਇਆ ਭਾਰਤ ਸਾਰੇ ਔਰ punjab ਦੀ ਧਰਤੀ ਨੂੰ ਤੋਰਿਆ। ਔਰ ਬਾਬਾ ਬੰਦਾ ਸਿੰਘ ਬਹਾਦਰ ਜਿੱਥੇ ਵੀ ਕਿਸੇ ਗਰੀਬ ਨਾਲ, ਜਿੱਥੇ ਵੀ ਕਿਸੇ ਕਿਸਾਨ ਦੇ ਨਾਲ ਧੱਕੇਸ਼ਾਹੀ ਹੁੰਦੀ ਸੀ, ਰਸਤੇ ਦੇ ਵਿੱਚ ਸੁਧਾਰਦਾ ਸੁਧਾਰਦਾ ਔਰ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਪੁੱਜਾ ਔਰ ਸਰਹੰਦ ਫਤਿਹ ਕਰਕੇ ਫੇਰ ਬਾਬੇ ਬੰਦਾ ਸਿੰਘ ਬਹਾਦਰ ਨੇ ਸਿਸਟਮ ਦੀ ਗੱਲ ਰੱਖੀ ਕਿ ਇਹ ਸਿਸਟਮ ਆ ਕਿਵੇਂ ਚੱਲਦਾ। ਉਦੋਂ ਜ਼ਮੀਨਾਂ ਜਿਹੜੀਆਂ ਸੀ ਆਪਣੀਆਂ ਸਾਮਰਾਜਾਂ ਖੋਹ ਲਈਆਂ ਸੀ, ਚੌਧਰੀਆਂ ਨੇ ਖੋਹ ਲਈਆਂ ਸੀ। ਆਪਾਂ ਮੁਜ਼ਾਰੇ ਸਾਂ, ਹਿੱਸੇ ਦੇ ਜ਼ਮੀਨਾਂ ਬੀਜਦੇ ਸਾਂ ਔਰ ਭਾਈ ਬਾਜ ਸਿੰਘ ਭੱਟੀ ਦੇ ਰਹਿਣ ਵਾਲੇ ਨੂੰ ਗਵਰਨਰ ਸਾਹਿਬ ਕੇ ਔਰ ਮਾਲ ਮਹਿਕਮੇ ਦਾ ਸਿਸਟਮ ਠੀਕ ਕਰਕੇ ਆਪਾਂ ਨੂੰ ਉਹਨਾਂ ਜ਼ਮੀਨਾਂ ਦੇ ਮਾਲਕ ਬਣਾਇਆ ਬਾਬੇ ਬੰਦਾ ਸਿੰਘ ਬਹਾਦਰ ਨੇ। ਇਹ ਕਾਨੂੰਨ ਇੱਕ ਵਾਰ ਨਹੀਂ ਲੱਗੇ, ਬੜੀ ਵਾਰ-ਵਾਰ ਲੱਗਦੇ ਆਉਂਦੇ ਆ। ਉਸ ਤੋਂ ਬਾਅਦ ਬੜੀਆਂ ਲਹਿਰਾਂ ਉੱਠੀਆਂ ਔਰ 2020 ਦੇ ਵਿੱਚ ਫਿਰ ਮੋਦੀ ਸਰਕਾਰ ਨੇ ਉਹੀ ਭਾਰਤ ਨੂੰ ਗੁਲਾਮ ਕਰਨ ਵਾਸਤੇ, ਉਹ ਸਾਮਰਾਜਾਂ ਵਾਸਤੇ ਕਾਨੂੰਨ ਲਾਗੂ ਕਰ ਦਿੱਤੇ ਕਿ ਜਿਹਦੇ ਵਿੱਚ ਜੇ ਮੰਨ ਲਓ ਅਮਨ ਨੂੰ ਕੁਹਾੜ ਹੋ ਜਾ, ਉਹਦੇ ਵਾਸਤੇ ਕਿਹੋ ਜਿਹਾ ਕਾਨੂੰਨ ਪੈਦਾ ਕਰਨਾ, 5 ਸਾਲ ਕੈਦ, 1 ਕਰੋੜ ਰੁਪਇਆ ਜੁਰਮਾਨਾ ਕਿ ਇਹਨੇ ਪਰਾਲੀ ਨੂੰ ਅੱਗ ਲਾਈ। ਔਰ ਜਿਹੜੇ ਤਿੰਨ ਕਾਨੂੰਨ, ਕਾਲੇ ਕਾਨੂੰਨ ਔਰ ਪਰਾਲੀ ਵਾਲਾ ਉੱਥੋਂ ਰੱਦ ਕਰਾ ਕੇ, ਜਿਹਦੇ ਵਿੱਚ ਕਿਸਾਨ ਵੀ ਆਉਂਦਾ ਸੀ, ਜਿਹਦੇ ਵਿੱਚ ਮਜ਼ਦੂਰ ਵੀ ਆਉਂਦਾ ਸੀ, ਇੱਥੋਂ ਤੱਕ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਆ ਤੇਲ ਵਾਲਾ ਕੋਹਲੂ ਵਾਲਾ ਗੁੜ ਆਪਾਂ ਘਰਾਂ ਦੇ ਵਿੱਚ ਕੱਢਦੇ ਆ, ਇਹ ਵੀ ਆਉਂਦਾ ਸੀ ਕਿ ਕੋਈ ਆਪਦੀ ਮਰਜ਼ੀ ਨਾਲ ਗੁੜ ਨਹੀਂ ਕੱਢ ਸਕਦਾ। ਔਰ ਇਹਨਾਂ ਚੀਜ਼ਾਂ ਤੋਂ ਨਿਜਾਤ ਦਵਾ ਕੇ ਔਰ ਪੂਰੇ ਮੋਰਚੇ ਨੇ ਇਹ ਚਾਰ ਕਾਲੇ ਕਾਨੂੰਨ ਜਿਹੜੇ ਰੱਦ ਕਰਾਏ, ਜਿਹਦੇ ਵਿੱਚ ਦੁਕਾਨਦਾਰ ਨੂੰ ਵੀ ਆਫਤ ਮਿਲੀ, ਜਿਹਦੇ ਵਿੱਚ ਛੋਟੇ ਵਪਾਰੀ ਨੂੰ ਔਰ ਮੰਡੀਕਰਨ ਨੂੰ। ਔਰ ਉੱਥੇ ਮੈਂ ਗੱਲ ਕਹਿ ਲਵਾਂ ਕਿ ਜਦੋਂ ਮੋਰਚਾ ਉੱਥੇ ਇੱਕ ਸਸਪੈਂਡ ਕਰਕੇ ਉੱਠੇ ਆ ਕਿ ਬਾਕੀ ਜਿਹੜੀਆਂ ਮੰਗਾਂ ਵਾ ਉਹਦੇ ਬਾਰੇ ਕੀ ਰੱਖਣਾ, ਮੋਦੀ ਸਰਕਾਰ ਨੇ ਲਿਖਤੀ ਸੰਜੇ ਅਗਰਵਾਲ ਜਨਰਲ ਸੈਕਟਰੀ ਖੇਤੀ ਦਾ ਜਿਹੜਾ ਭਾਰਤ ਦਾ, ਉਹਨੇ ਮੋਹਰ ਲਾ ਕੇ ਦਿੱਤੀ ਕਿ ਅਸੀਂ ਇੱਕ ਕਮੇਟੀ ਬਣਾ ਕੇ ਔਰ ਕਮੇਟੀ ਬਣਾਵਾਂਗੇ ਭਾਰਤ ਦੇ ਵਿੱਚ 5 ਮੈਂਬਰੀ, ਔਰ ਉਹ ਕਮੇਟੀ ਤਿਆਰ ਕਰਕੇ ਬਾਕੀ MSP ਜਿਹੜੀ ਗਰੰਟੀ ਕਾਨੂੰਨ ਉਹਦੇ ਬਾਰੇ ਗੱਲ ਰੱਖਾਂਗੇ, ਬਿਜਲੀ ਦਾ ਕਾਨੂੰਨ ਜਿਹੜਾ ਪੈਂਡਿੰਗ ਪਿਆ ਉਹਦੇ ਬਾਰੇ ਗੱਲ ਰੱਖਾਂਗੇ, ਲਖੀਮਪੁਰ ਵਾਲੇ ਕੇਸ ਜਿਹੜੇ ਆ, ਜਿਹੜੇ ਆਪਣੇ ਸ਼ਹੀਦ ਹੋਏ ਬੱਚੇ ਉਹਦੇ ਬਾਰੇ ਗੱਲ ਰੱਖਾਂਗੇ, ਔਰ ਜਿਹੜਾ 750 ਕਿਸਾਨ ਸ਼ਹੀਦ ਹੋਇਆ ਉਹਨਾਂ ਦੀ ਗੱਲ ਰੱਖਾਂਗੇ। ਸਭ ਤੋਂ ਜ਼ਿਆਦਾ ਹਰਿਆਣੇ ਦੇ ਵਿੱਚ ਕਿਸਾਨਾਂ ਦੇ ਪਰਚੇ ਦਰਜ ਹੋਏ, ਜਿੰਨਾ ਖੱਟਰ ਨੂੰ ਹੈਲੀਕਾਪਟਰ ਤੋਂ ਧਰਤੀ ਤੇ ਨਹੀਂ ਉਤਰਨ ਦਿੱਤਾ। ਉੱਥੇ ਵੱਡੇ ਵੱਡੇ ਪੱਧਰ ਤੇ ਜਿਹੜਾ ਜੰਗ ਵੀ ਮੈਂ ਕਹੂੰਗਾ ਕਿ ਹੋਏ, ਔਰ ਉਹਦੇ ਬਾਰੇ ਵੀ ਅਸੀਂ ਉਹ ਗੱਲ ਰੱਖ ਕੇ ਇਹਦਾ ਮਸਲਾ ਸੁਲਝਾਵਾਂਗੇ। ਔਰ ਜਿਹਦੇ ਵਿੱਚੋਂ ਮੋਦੀ ਸਰਕਾਰ ਜਿਹੜੀ ਉਹ ਭੱਜ ਗਈ ਆਪਣੀ ਲਿਖਤੀ ਸਾਈਨ ਕੀਤੇ ਤੋਂ ਹੋਏ, ਜਿਵੇਂ ਔਰੰਗਜ਼ੇਬ ਦੇ ਜਿਹੜੇ ਚਹੇਤੇ ਸੀ ਦਸਵੇਂ ਪਾਤਸ਼ਾਹ ਤੋਂ ਗਊਆਂ ਦੀਆਂ ਸੋਹਾਂ ਖਾ ਕੇ, ਕੁਰਾਨ ਦੀਆਂ ਸੋਹਾਂ ਖਾ ਕੇ ਜਿਹੜੇ ਬਾਦਸ਼ਾਹ ਸੀ ਉਹ ਭੱਜ ਗਏ ਸੀ, ਐਵੇਂ ਫੇਰ ਮੋਦੀ ਸਰਕਾਰ ਜਿਹੜੀ ਪੂਰੇ ਭਾਰਤ ਤੋਂ ਭੱਜੀ। ਔਰ ਹੁਣ ਇਹ ਵਿਸ਼ਾ ਇਹ ਹੈ ਕਿ ਜਿੰਨਾ ਚਿਰ ਤੱਕ ਆਪਾਂ ਪੂਰੇ ਸਾਰੇ ਭਾਰਤ ਦੇ ਅੰਦਰ ਕਿਸਾਨਾਂ ਨੂੰ ਜਗਾ ਕੇ ਜਲਦ ਹੀ ਕੋਈ ਆਪਣਾ ਜਿਹੜਾ ਮੋਰਚਾ ਉਹ ਫੈਸਲਾ ਲਵੇਗਾ ਕਿ ਜਿਹੜਾ ਦਿੱਲੀ ਵੱਲ ਨੂੰ ਕਿਵੇਂ ਕੂਚ ਕਰਨਾ।
ਇੱਕ ਗੱਲ ਦੀ ਮੈਨੂੰ ਬੜੀ ਖੁਸ਼ੀ ਕਿ ਤੁਹਾਡਾ ਸੁਖਜਿੰਦਰ ਸਿੰਘ ਜੀ ਖੋਸਾ ਸਾਡਾ ਭਰਾ ਵਾ, ਉਹ ਇਹਦੇ ਮੈਂ ਘਰੇ ਵੀ ਜਾਂਦਾ ਆਉਣਾ, ਉਹ ਇਹਦੇ ਪਰਿਵਾਰ ਬਾਰੇ ਵੀ ਬੜੀ ਜਾਣਕਾਰੀ ਆ। ਮੈਂ ਕਈ ਵਾਰ ਰਾਤ ਨੂੰ ਸੋਚਦਾ ਹੁੰਦਾ ਕਿ ਯਾਰ ਪਰਿਵਾਰ ਇਹਦਾ ਸਾਰਾ ਬਾਹਰ ਆ ਔਰ ਚੰਗੇ ਇਹਦੇ ਫਾਰਮ ਆ ਬਾਹਰਲੇ ਦੇਸ਼ ਦੇ ਵਿੱਚ, ਕਿਸੇ ਗੱਲ ਦੀ ਕਮੀ ਨਹੀਂ, ਪਰ ਇਹ ਇਕੱਲਾ ਜਵਾਨ ਆਪਦੇ ਘਰ ਦੇ ਵਿੱਚ ਰਹਿ ਕੇ ਲੜਾਈ ਜਿਹੜੀ ਆ ਉਹ ਦੇਸ਼ ਦੀ ਲੜ ਰਿਹਾ। ਐਡਾ ਵਧੀਆ ਇਨਸਾਨ ਜਿਹੜਾ ਹੋਰ ਕਿੱਥੇ ਹੋ ਸਕਦਾ? ਔਰ ਭਰਾਓ, ਤੁਹਾਨੂੰ ਚੰਗਾ ਲੀਡਰ ਮਿਲਿਆ ਵਾ ਔਰ ਇਸ ਲੀਡਰ ਦੇ ਨਾਲ ਪਹਿਰਾ ਦੇ ਕੇ ਔਰ ਇਹਦੀ ਅਗਵਾਈ ਦੇ ਵਿੱਚ ਜੋ ਵੀ ਗੈਰ ਰਾਜਨੀਤਿਕ ਮੋਰਚਾ ਗੱਲ ਰੱਖੇ ਔਰ ਉਹਦੇ ਤੇ ਪਹਿਰਾ ਦੇ ਕੇ ਆਪਾਂ ਜਿਹੜਾ ਪੈਂਤੜਾ ਮੰਨ ਕੇ ਔਰ ਦਿੱਲੀ ਵਾਲੇ ਪਾਸੇ ਦਾ ਧਿਆਨ ਕਰੀਏ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇੱਕ ਬੇਨਤੀ ਹੈ ਜ਼ਰੂਰੀ।